ਰੇਡ ਛੋਟਾ ਲੁੱਦਰ, ਔਰ ਜੇ ਇੱਕ ਲੁੱਦਰ ਆ ਵੱਡਾ ਜਿਹੜਾ ਅ, ਸ਼ਾਹਕੋਟ ਵੱਲੋਂ ਖੇਡਦਾ ਏ, ਬਹੁਤ ਵਧੀਆ ਰੇਡ ਪਾਉਂਦਾ ਏ। ਔਰ ਜੇ ਨਿੱਕੇ ਨਿੱਕੇ ਪੈਰ, ਔਰ ਜੇ ਨਿਕੜਾ ਲੱਗ ਗਿਆ ਇਹਨੂੰ ਅੱਗੇ, ਔਰ ਜੇ ਵੇਖੋ ਨਿਕਲਦਾ ਨਹੀਂ, ਔਰ ਜੇ ਪੁੱਸ਼ ਮਾਰੂਗਾ, ਔਰ ਜੇ ਪਾ ਲਿਆ ਲੰਮੇ, ਇਹ ਨਹੀਂ ਹੁਣ ਨਿਕਲਦਾ। ਇੱਥੇ ਫਸ ਗਈਆਂ ਕੁੰਡੀਆਂ ਦੇ ਸੇਖ, ਇਹ ਨੀ- ਉਹ ਨਹੀਂ ਜਾ ਜਾਣਾ। ਹੁਣ ਨਿਕਲੇ ਨੇ ਆਪਣੇ ਇਹ ਉਹ ਬਿੱਟੂ ਦੰਗਾਲ ਵਾਂਗੂ ਲੰਮੇ ਪਾ ਲਿਆ ਏ। ਚਲੋ ਬਹੁਤ ਵਧੀਆ ਨਿਕਲਿਆ। ਔਰ ਜੇ ਦੂਸਰੀ ਰੇਡ, ਅਗਲੀ ਰੇਡ ਇਧਰੋਂ ਨਿਕਲੇ ਵੱਲੋਂ ਟੀਮ ਵੱਲੋਂ, ਇਹ ਹੈਗੀ ਆ ਸੰਯਮ ਦੀ। ਬਹੁਤ ਵਧੀਆ ਟੱਚ ਮਾਰਿਆ ਬਰਾਊਨ, ਉਹਦੇ ਟੱਚ ਪੁੱਸ਼ ਮਾਰ ਕੇ ਛਾਤੀ 'ਚ ਸਿੱਧਾ ਆਪਣੇ ਵੱਲ ਪੁਆਇੰਟ ਲੈ ਗਿਆ। Very good. ਇੱਕ ਸੁਖਮਨ ਚੋਹਲਾ ਸੀ ਜੋ ਯਾਦਗਾਰੀ ਛੱਡ ਗਿਆ ਆਪਣੀ, ਬਹੁਤ ਵਧੀਆ ਖੇਡਿਆ ਸੀ, ਦੁਨੀਆ ਦੇ ਨਾਂ ਬਣਾ ਗਿਆ ਏ। ਆ ਛੋਟਾ ਹਜੇ ਤਿਆਰ ਹੋਣ ਡਿਆ, ਵੇਖੋ ਕੀ ਕਰਦਾ, ਦੁਨੀਆ ਦੇ ਰੰਗ ਲਾਉਂਦਾ। ਪੁਆਇੰਟ ਟੱਚ ਮਾਰ ਕੇ ਅੱਜ ਲੱਕ ਫੜਾ ਕੇ ਕੈਂਚੀ ਮੱਟੂ ਨੇ ਮਾਰ ਲਈ ਹੈ। ਬਹੁਤ ਵਧੀਆ ਮਾਨ ਜੱਫਾ ਲਾ ਗਿਆ ਏ। ਦੁਨੀਆ ਬ- ਯਾਦ ਕਰਦੀ ਅੱਜ ਵੀ ਸੁਖਮਨ ਨੂੰ, ਬਹੁਤ ਦੁਨੀਆ ਤੇ ਨਾਂ ਬਣਾ ਗਿਆ, ਵਰਲਡ 'ਚ ਨਾਂ ਬਣਿਆ ਸੁਖਮਨ ਦਾ। ਇਹ ਆ ਬਿਜਲੀ, ਇੱਕ ਬਿਜਲੀ ਅਸਮਾਨ ਤੋਂ ਗੜਕਦੀ ਆ, ਇਹ ਬਿਜਲੀ ਥੱਲੇ ਗੜਕਦੀ ਆ। ਇਹ ਜੋ ਉਹ ਜੇ ਭ- ਭੱਜ ਕੇ ਬਿਜਲੀ ਰੇਡ ਲੈ- ਅ, ਕਰਦਾ ਆ ਔਰ ਬਹੁਤ ਵਧੀਆ ਪੁਆਇੰਟ ਲੈ ਗਿਆ ਗੋਪੀ ਤੋਂ। ਗੋਪੀ ਅੱਗੇ ਥਾਪੀਆਂ ਮਾਰਦਾ ਆ ਬਿਜਲੀ। ਇਹ ਇਹ ਆ ਵੀਰਾ, ਇੱਕ ਵੀਰਾ ਸਰਹਾਲੀ ਵਾਲਾ ਏ, ਉਹ ਜੱਫੇ ਲਾਉਂਦਾ ਏ। ਇਹ ਵੀਰਾ ਰੇਡਾਂ ਤੇ ਚਲਾਇਆ ਆਪਾਂ, ਵੇਖੋ ਹੁਣ ਵਧੀਆ ਕੰਮ ਕਰਦਾ ਤੇ ਨਹੀਂ ਕਰਦਾ, ਇਹ ਰੱਬ ਜਾਣਦਾ। ਬਾਹਰ ਮੇਰਿਆ ਟੱਚ ਮਾਰ, ਡਰਦਾ ਕਿਉਂ ਵੀਰਿਆ? ਉਹ ਜਾ ਉਹ ਨਿਕੜਾ ਲੱਗ ਗਿਆ, ਅੱਗੇ ਹੋ ਗਿਆ, ਵੀਰੇ ਨੂੰ ਜੱਫਾ ਲਾਉਂਦਾ ਹੋਇਆ, ਵੇਖੋ ਲੱਗਦਾ ਤੇ ਨਹੀਂ। ਇਹ ਹੁਣ ਵੇਖਦੇ ਆ, ਇਹ ਜੇ ਫੜਿਆ ਗਿਆ ਵੀਰਾ ਲੱਕ ਫੜਾ ਕੇ, ਔਰ ਜੇ ਵੀਰੇ ਨੂੰ ਚੁੱਕ ਕੇ ਲੈ ਗਿਆ, ਜਿਸ ਤਰ੍ਹਾਂ ਕੁੜੀ ਅਹ, ਪੰਡ ਚੁੱਕ ਕੇ ਤੁਰੀ ਲੈ ਜਾਈਦੀ ਹੈ। ਸੰਯਮ ਰੇਡ ਤੇ ਆ ਗਿਆ ਏ। ਇਹ ਜਜੈਰੋ ਵਰਗਾ ਸਰੀਰ ਕੱਢਿਆ ਮੁੰਡੇ ਨੇ, ਗੋਰਾ ਸ਼ੋਰ। ਔਰ ਜੇ ਸੰਯਮ ਅਹ, ਗ- ਗਿੱਟਾ ਦੇਤਾ ਇਹ, ਔਰ ਜੇ ਮਗਰ ਗੋਪੀ ਲੰਮੇ ਪੈ ਗਿਆ, ਜਿਸ ਤਰ੍ਹਾਂ ਸੁਹਾਗਾ ਨਹੀਂ ਫੇਰੀਦਾ, ਉਦਾਂ ਗੋਪੀ ਫਿਰ ਗਿਆ ਮਗਰ। ਵੇਖੋ ਹੁਣ ਨਿਕਲਦਾ ਤੇ ਨਹੀਂ, ਇਹ ਹੁਣ ਰੱਬ ਜਾਣਦਾ ਏ। ਵੇਖੋ ਹੁਣ ਪਹਿਲੀ ਵੇਰ ਬਹੁਤ ਵਧੀਆ ਅਹ, ਜੱਫਾ ਲੱਗਦਾ ਆ, ਔਰ ਜੇ ਤਸੱਲੀ ਕਰਾਉਂਦਾ ਆ ਪੂਰੀ, ਔਰ ਜੇ ਬਹੁਤ ਵਧੀਆ, ਬਹੁਤ ਵਧੀਆ, ਛੱਡ ਦੇ ਨਿਕਲਿਆ, ਬਹੁਤ ਵਧੀਆ।